ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਵੀ ਇਹੋ ਜਿਹੇ ਮੀਟਰ ਲੱਗ ਜਾਣਗੇ, ਕਿਉਂਕਿ ਜਿਹੜੀ ਗੈਸ ਪਾਈਪਲਾਈਨ ਪੈ ਰਹੀ ਹੈ ਹਰ ਇੱਕ ਪਿੰਡਾਂ ਦੇ ਵਿੱਚ, ਹਰ ਇੱਕ ਸ਼ਹਿਰਾਂ ਦੇ ਵਿੱਚ, ਇਹ ਵੀ ਜਲਦੀ ਤੋਂ ਜਲਦੀ ਤੁਹਾਡੇ ਘਰਾਂ ਦੇ ਵਿੱਚ ਪਹੁੰਚਣ ਵਾਲੀ ਹੈ। 158 ਰੁਪਈਏ ਦਾ ਰੇਟ ਹੈ। ਜਿੰਨੀ ਕੁ ਤੁਸੀਂ ਮਚਾਉਣੀ ਹੈ ਗੈਸ, ਉਨਾ ਕੁ ਤੁਹਾਨੂੰ ਬਿੱਲ ਆ ਜਾਂਦਾ ਅਤੇ ਉਨੀ ਕੁ ਜਿਹੜੀ ਗੈਸ ਹੈ ਉਹ ਮੱਚ ਜਾਂਦੀ ਹੈ। ਇਸ ਦਾ ਕੋਈ ਵੀ ਡਰ ਨਹੀਂ, ਕੋਈ ਵੀ ਇਹਨੂੰ ਚਲਾ ਸਕਦਾ, ਬੱਚਾ ਵੀ ਚਲਾ ਸਕਦਾ। ਨਾ ਇਹਦਾ ਲੀਕ ਹੋਣ ਦਾ ਡਰ, ਨਾ ਇਹਨੂੰ ਕੋਈ ਅੱਗ ਪਵੇ। ਬਹੁਤ ਹੀ ਘੈਂਟ ਸਿਸਟਮ ਹੈ। ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਦੇਖ ਸਕਦੇ ਹੋ, ਨਾਲ ਦੀ ਨਾਲ ਜਿਹੜਾ ਮੀਟਰ ਦਿੱਤਾ ਹੋਇਆ ਉਸ ਦੇ ਉੱਤੇ ਦੇਖ ਰਹੇ ਹੋ ਤੁਸੀਂ 158 ਰੁਪਏ ਇਸ ਦਾ ਰੇਟ ਹੈ। ਇਹਦਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਵੀ ਤੁਸੀਂ ਆਏ ਮਹੀਨੇ ਜਿਹੜਾ ਸਿਲੰਡਰ ਭਰਾਉਣਾ, ਸਿਲੰਡਰ ਦੇ ਝੰਜਟ ਤੋਂ ਬਚਣ ਦੇ ਲਈ ਇਹ ਸਭ ਪਾਈਪਲਾਈਨ ਪਾਈ ਗਈ ਹੈ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਪਾਈਪਲਾਈਨ ਦਾ ਕੰਮ ਮੁਕੰਮਲ ਹੋ ਚੁੱਕਿਆ ਅਤੇ ਪੈਣ ਜਾ ਰਹੀ ਹੈ।